ਤੇ ਹੋਰ ਬਈ ਮਿੱਤਰੋ, ਕੀ ਹਾਲ ਨੇ? ਅੱਜ ਆਪਾਂ ਮਿੱਤਰੋ ਪਾਉਣੇ ਤਿੰਨ ਕਬੂਤਰਾਂ ਦੇ ਗੇੜੇ। ਦੋ ਨੇ ਕਬੂਤਰੀਆਂ, ਇੱਕ ਉਹ ਖੁੱਡੇ 'ਚ ਬੈਠਾ ਕਬੂਤਰ ਹੀ ਛੱਡਣੇ ਆਪਾਂ ਖੋਖਰ ਬਾਈ ਸੌ ਵਾਲੀ ਐਂਟਰੀ ਤੇ। ਇਹਨਾਂ ਨੂੰ ਦੇ ਕੇ ਬਾਹਰ ਰੱਖਿਆ ਪਾਣੀ ਪੂਣੀ। ਪਹਿਲਾਂ ਇਹਨਾਂ ਅੰਦਰੋਂ ਕੱਢਿਆ ਸਮਾਨ, ਇੱਕ ਇੱਕ ਅੰਦਰੋਂ ਨਿਕਲਿਆ ਮਿੱਤਰੋ ਦੋ ਕੈਂਕਰਾਂ, ਇੱਕ ਅੰਦਰੋਂ ਨਿਕਲੀਆਂ ਨੇ ਕੈਂਕਰਾਂ। ਨਾਲੇ ਕੱਲ ਬਦਾਮ ਟਾਈਮ ਨਾਲ ਪਾਈ ਸੀ, ਫੇਰ ਵੀ ਕੈਂਕਰਾਂ ਨਿਕਲ ਆਈਆਂ ਮਿੱਤਰੋ। ਬਾਕੀ ਛੱਡਦੇ ਇਹਨਾਂ ਨੂੰ, ਪਾਣੀ ਪੂਣੀ ਦੇ ਕੇ ਦਿੱਤਾ ਇਹਨੂੰ, ਹੋ ਗਿਆ ਪੰਜ ਮਿੰਟ ਪਾਣੀ ਦੇ ਕੇ ਇਹਨਾਂ ਨੂੰ ਬਹਾਤਾ ਸੀ ਕਿ ਨਾ। ਹੁਣ ਛੱਡਾਂਗੇ, ਨਾਲੇ ਅੱਜ ਆਪਾਂ ਬੱਚੇ ਕੱਢ ਕੇ ਬਹਾਵਾਂਗੇ ਬਾਹਰ ਛਤਰੀ ਤੇ, ਜਿੰਨੇ ਕੁ ਵਧੀਆ ਹੈਗੇ ਨੇ। ਬਾਕੀ ਫੁੰਸੀਆਂ ਨਾਲ ਬਾਬੇ ਬੁਰਾ ਹਾਲ ਹੀ ਹੈ ਬੱਚਿਆਂ ਦਾ, ਕੀ ਕਰੀਏ। ਆਹ ਤਿੰਨ ਛੱਡ ਤੇ ਆਪਣੇ ਗਵਾਂਢੀ ਬਾਈ ਨੇ। ਬਾਕੀ ਚਲੋ ਆਪਾਂ ਵੀ ਛੱਡ ਦਈਏ ਕਿ ਨਾ, ਫੇਰ ਤੁਹਾਨੂੰ ਦਿਖਾਉਣੇ ਆਗੇ। ਤੇ ਲੋ ਮਤਲਬ ਦੋਨੇ ਕਬੂਤਰੇ ਨੂੰ ਉਰਲੇ ਦਿੱਤੇ ਲਾ। ਦੇਖੋ ਮਿੱਤਰੋ, ਲਾਇਆ ਰੰਗ ਇਹਨਾਂ ਦੇ, ਇੱਕ ਦੇ ਤੇ ਇੱਕ ਦੀ ਕਾਲੀ ਝਾਲਰ, ਇੱਕ ਦੀ ਬਗਲਾ ਗੂੜੀਆਂ ਕਰਤੀਆਂ। ਇਹ ਉੱਚੀਆਂ ਵਗ ਜਾਂਦੀਆਂ ਨੇ, ਤਾਂ ਕਰਕੇ ਫਿਰ ਔਖਾ ਹੋ ਜਾਂਦਾ ਮਿੱਤਰੋ। ਪਹਿਲਾਂ ਆਪਣੀ ਗੱਲ ਪਰ ਇੱਕ ਕਬੂਤਰੀ ਟਾਈਮ 'ਚ ਕੱਟੀ ਗਈ, ਉਹਦੇ ਕਰਕੇ ਫਿਰ ਰੰਗ ਗੂੜਾ ਕਰਤਾ, ਉਹਦੇ ਵੀ ਰੰਗ ਹੋਰ ਲਾਤਾ ਮਿੱਤਰੋ। ਆਹ ਦੇਖੋ ਰੰਗ ਇਹਦੇ ਕਬੂਤਰੀ ਦੇ, ਸਹੀ ਲੱਗਿਆ ਜ਼ਰੂਰ ਦੱਸਿਓ ਵੀ ਸਹੀ ਲੱਗਿਆ ਰੰਗ ਦੋਨਾਂ ਦੇ। ਬਾਕੀ ਛੱਡ ਦੀ ਮਿੱਤਰੋ ਕਿਹੜਾ ਦੂਜਾ ਵੀ। ਤੇ ਲਓ ਮਿੱਤਰੋ, ਕੱਢ ਲੈਂਦਾ ਤੀਜਾ ਕਬੂਤਰ। ਇਹਦਾ ਕਰਤਾ ਆਪਾਂ ਕਾਲਾ ਪੋਟਾ, ਕਾਲੇ ਟੂਸੇ ਤੇ ਲਾਲ ਪੂਛ। ਪਹਿਲਾਂ ਤਾਂ ਕਾਲਾ ਪੋਟਾ ਲਾਲ ਪੂਛ ਸੀ ਕੱਲੀ, ਹੁਣ ਇਹਨੂੰ ਦੇਈਏ ਛੱਡ ਮਿੱਤਰੋ। ਹਾਂ ਦੇਖੋ ਮਿੱਤਰੋ, ਚੜ ਗਿਆ ਕਿਰਾ ਤਾਂ। ਪਾਣੀ ਅਜੇ ਇਹਨਾਂ ਨੂੰ ਮਿੱਤਰੋ ਚਾਲੀ ਚਾਲੀ ਪੰਤਾਲੀ ਪੰਤਾਲੀ ਐਮ ਐਲ ਦੇਤਾ, ਤੇ ਬਾਕੀ ਥੋੜਾ ਪਲਟਣ ਵੇਲੇ ਪਿਆ ਸੀ ਪੰਤਾਲੀ ਪੰਤਾਲੀ ਮੰਨੋ, ਚਾਲੀ ਚਾਲੀ ਸੰਜਰਾਂ ਦੇਤਾ। ਦੋ ਤਾਂ ਚੜ ਗਈਆਂ ਮਿੱਤਰੋ, ਇਹ ਫਿਰਦੀਆਂ ਨੇ। ਤੇ ਤੀਜਾ ਇੱਥੋਂ ਛੱਡਿਆ ਗਿਆ ਹੁਣ, ਇਹ ਤੇ ਵੀ ਨਿਗਾਹ ਰੱਖ ਲਈ ਕਿਰਾ, ਕਈ ਵਾਰ ਜਾਨਵਰ ਡਿੱਗ ਪੈਂਦਾ ਹੁੰਦਾ, ਪਰ ਨਹੀਂ ਡਿੱਗਦੇ ਮਿੱਤਰੋ। ਕਿਹੜਾ ਚੜ ਗਏ ਸੌਖੇ ਹੀ ਲੈ ਕੇ। ਤੇ ਆਹ ਫਿਰਦੇ ਆ, ਆਹ ਦੇਖੋ ਮਿੱਤਰੋ, ਟੂਸੇ ਪੋਟਾ ਪੂਛ ਚੜ ਗਿਆ ਮਿੱਤਰੋ, ਹੁੰਦਾ ਪੂਛ ਹੀ ਹਿਲਾਉਂਦਾ। ਬਾਕੀ ਤਿੰਨ ਹੋ ਛੱਡ ਰੱਖੇ ਆ। ਆਹ ਦੇਖੋ ਮਿੱਤਰੋ, ਬਹੁਤ ਵਧੀਆ ਉੱਡੇ ਫਿਰਦੇ ਨੇ ਜਾਨਵਰ। ਤੇ ਹੋਰ ਵੀ ਮਿੱਤਰੋ ਕੀ ਹਾਲ ਨੇ? ਟਾਈਮ ਹੋ ਰਿਹਾ ਮਿੱਤਰੋ ਇੱਕ ਪੰਦਰਾਂ ਦਾ, ਤੇ ਆਪਣੇ ਤਿੰਨੇ ਕਬੂਤਰ ਆ ਫਿਰਦੇ ਇੱਧਰਲੇ ਤਿੰਨ ਆਪਣੇ, ਇੱਕ ਆਪਣੇ ਗਵਾਂਢੀ ਬਾਈ ਦਾ ਹੈਗਾ। ਅੱਜ ਇਹਨਾਂ ਦੇ ਹੈਗੇ ਤਿੰਨਾਂ ਦੇ ਮਿੱਤਰੋ ਗੇੜੇ। ਛਤਰੀ ਕਰਕੇ ਆਪਾਂ ਨੀਵੀਂ ਹੋਣੇ ਤੇ ਬੰਨ੍ਹ ਦਈਏ ਦਵਾ ਦਵ ਕਿਰਾ ਕਬੂਤਰ ਕਬੂਤਰ ਬੰਨ ਕੇ ਤੇ ਕਿਹੜਾ ਛਾਲ ਦੀ ਛਤਰੀ। ਕਿਹੜਾ ਹੁਣ ਆਪਾਂ ਨੂੰ ਪੈ ਗਿਆ ਕੰਮ, ਆਪਾਂ ਵਾਗੇ ਸੀ ਕਿਸੇ ਮੁੰਡੇ ਕੋਲੇ, ਉਹ ਤੋਂ ਲਿਆਂਦੀ ਹੈਗੀ ਮਿੱਤਰੋ ਆਪਾਂ ਇੱਕ ਨਵੀਂ ਕਬੂਤਰੀ, ਤੁਹਾਨੂੰ ਵੀ ਚੱਲ ਕੇ ਦਿਖਾਉਣੇ ਆ। ਪਹਿਲਾਂ ਬੰਨ ਲਈਏ ਛਤਰੀ ਤੇ ਕਬੂਤਰ, ਉਹ ਬੈਠਾ ਪਿੰਜਰੇ 'ਚ। ਤੇ ਲੋ ਮਿੱਤਰੋ, ਅੱਜ ਆਪਾਂ ਸਿਸਟਮ ਕਰਤਾ ਤਿਆਰ ਇਹ ਇਹ ਜੋੜੀ ਵਾਸਤੇ ਵੀ ਮਿਸ ਨਾ ਪੈ ਜੇ। ਤੇ ਇੱਥੋਂ ਦੀ ਪਾਣੀ ਪੀ ਲਿਆ ਕਰਨਗੇ ਮਿੱਤਰੋ, ਇਹ ਇੱਥੋਂ ਖਾ ਲਿਆ ਕਰਨਗੇ, ਦਾਣੇ ਨਾ ਪਵੇ ਦਾਣੇ, ਬੈਠਣ ਵਾਲੇ ਥਾਂ ਖੁੱਲੀ ਦੀ ਖੁੱਲੀ। ਤੇ ਕਰੋ ਚੈੱਕ ਮਿੱਤਰੋ ਆਪਣਾ ਨਵਾਂ ਜੋੜਾ। ਇਹ ਲਾਲ ਚੀਨੀ ਕਬੂਤਰੀ ਆਪਾਂ ਨੂੰ ਅੱਜ ਆਈ ਹੈ ਗਿਫਟ ਮਿੱਤਰੋ, ਬੱਚੇ ਕਢਾਉਣ ਖਾਤਰ। ਤੇ ਇਹ ਕਬੂਤਰੀ ਮਿੱਤਰੋ ਇੰਨੀ ਚੰਗੀ ਹੈ ਜਿੰਨੀ ਕਹੋ। ਇਹ ਬਾਜੀ ਛੱਡੀ ਸੀ ਤੇ ਚੌਥੀ ਕਬੂਤਰੀ ਬਹਿ ਗਈ ਸੀਗੀ ਜੀ, ਇਹ ਇੰਚ ਵੀ ਨਹੀਂ ਹਿੱਲੀ ਬਈ, ਇੰਚ ਵੀ ਕੀ ਹੁੰਦੀ ਆ, ਜਿਹੜੇ ਕਿਲੋਮੀਟਰ ਕਿਲੋ ਕਿਲੋਮੀਟਰ ਦਾ ਫਾਸਲਾ ਸੀ ਪਿੰਡਾਂ 'ਚ, ਤੇ ਇੰਨੇ ਨੇੜੇ ਛੱਡਤੀ ਸੀ, ਫੇਰ ਵੀ ਮਿੱਤਰੋ ਕਬੂਤਰੀ ਹਿੱਲੀ ਨਹੀਂ ਸੀ। ਬਹੁਤ ਮਿੱਤਰੋ ਚੰਗੀ ਕਬੂਤਰੀ ਹੈ ਇਹ।
ਬਹੁਤ ਉੱਡਦੀਆਂ ਬਈ ਇਹਦੇ ਸਕੀਆਂ ਭੈਣਾਂ ਭਰਾ ਬਹੁਤ ਉੱਡੇ ਆ। ਬਾਕੀ ਆਹ ਕਬੂਤਰ ਬਾਰੇ ਤਾਂ ਹੁਣ ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ। ਇਹ ਬਾਈ ਮਿੱਕੀ ਵਾਲੇ ਕਬੂਤਰ, ਮਿੱਕੀ ਬਾਈ ਵਾਲੇ ਕਬੂਤਰਾਂ ਚੋਂ ਕਬੂਤਰ ਹੈਗਾ। ਠੱਲ ਪਾਈ ਆ ਪੱਕੀ ਇਹਦੇ ਪੈਰ 'ਚ। ਦੇਖੋ ਜੀ, ਇੱਕ ਮਿੰਟ, ਬਲਰ ਹੋ ਗਿਆ ਬਾਈ। ਆਹ ਦੇਖੋ ਬਾਈ, ਮਿੱਕੀ ਗਾਮੀ ਵਾਲਾ ਉਨੱਤੀ ਨੰਬਰ ਕਬੂਤਰ ਮਿੱਤਰੋ, ਤੇ ਘੋੜਾ ਹੀ ਆ ਕਬੂਤਰ ਦਾ ਕਾਹਦਾ ਬਾਈ। ਬਹੁਤ ਸੋਹਣੀ ਜੋੜੀ ਲੱਗੀ ਆ ਮਿੱਤਰੋ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਿਆ, ਕਿਵੇਂ ਨਹੀਂ। ਕਿਹੜਾ ਕਰਦੀ ਹੈ ਗੇਟ ਬੰਦ। ਆਂਡੇ ਧਰਾ ਕੇ ਇੱਥੋਂ ਬਦਲਿਆ ਕਰਾਂਗੇ ਇਹਨਾਂ ਦੇ ਆਂਡੇ ਮਿੱਤਰੋ, ਨਾਲ ਤਾਂ ਪੈਣੀ ਨਹੀਂ ਮਿਸ ਤੇ ਨਾਲੇ ਪਿਓਰਟੀ ਦੀ ਪਿਓਰਟੀ ਰਹੂ। ਤੇ ਲਓ ਮਿੱਤਰੋ, ਅੱਜ ਹੈਗਾ ਗਾ ਆਪਣਾ ਦੂਜਾ ਦਿਨ ਤੇ ਅੱਜ ਆਪਾਂ ਲਾਉਣੇ ਆ ਮਿੱਤਰੋ ਬੱਚਿਆਂ ਦੇ ਫੁੰਸੀਆਂ ਦੀ ਦਵਾਈ। ਹੁਣ ਬਹੁਤ ਪਰੇਸ਼ਾਨੀ ਆਉਂਦੀ ਹੈ ਬਾਬਿਓ, ਜਿਵੇਂ ਤੁਹਾਨੂੰ ਪਤਾ ਹੀ ਆ ਬੱਚੇ ਫੁੰਸੀਆਂ ਨਾਲ ਮਰਦੇ ਨੇ, ਬਹੁਤ ਬੁਰਾ ਹਾਲ ਆ। ਆਪਣੇ ਤੋਂ ਵੀ ਗੌਰ ਨਹੀਂ ਹੁੰਦੀ ਸੀ, ਆਪਣੇ ਵੀ ਇੱਕ ਦੋ ਬੱਚੇ ਮਰ ਗਏ, ਇੱਕ ਦੋ ਮਰਨ ਵਾਲੇ ਨੇ। ਬਾਕੀ ਜਿੰਨਾ ਥੋੜ੍ਹੀਆਂ ਨੇ ਹਜੇ ਫੁੰਸੀਆਂ, ਉਹਨਾਂ ਦੇ ਕਿਹੜਾ ਦਵਾਈ ਲਾ ਦਿੰਦੇ ਆ। ਇੱਕ ਬੱਚਾ ਇਹ ਹੈ, ਇਹਦੇ ਨੱਕ ਤੇ ਫੁੰਸੀ ਆ। ਆਹ ਦੋ ਮਿੱਤਰੋ ਨਵੇਂ ਹੋਰ ਕੱਢ ਲਏ, ਦੋ ਉਹ ਆਂਡੇ ਨਿਕਲਣ ਵਾਲੇ ਆ, ਦੋ ਉਹ ਆਂਡੇ ਨਿਕਲਣ ਵਾਲੇ ਆ। ਆ ਇਹਦਾ ਭਾਈ ਮਰ ਗਿਆ, ਇਹਦੇ ਇਹ ਵੀ ਮਰਨ ਵਾਲਾ ਮਿੱਤਰੋ, ਇਹਦੇ ਬਾਹਲੀਆਂ ਹੋਈਆਂ ਪਈਆਂ। ਤੇ ਪਹਿਲਾਂ ਆਪਾਂ ਚੱਕ ਕੇ ਇਹ ਆਂਡੇ ਬਦਲ ਦਈਏ ਗੋਲਿਆਂ ਥੱਲੇ। ਦੋ ਜੋੜੀਆਂ ਗੋਲਿਆਂ ਨੇ ਆਪਣੇ ਘਰੇ ਧਰ ਰੱਖੇ ਮਿੱਤਰੋ ਆਂਡੇ। ਪਹਿਲਾਂ ਦੋਨਾਂ ਤੋਂ ਇੱਕ ਵਾਰੀ ਲਾਲ ਡੱਬੇ ਬੱਚੇ, ਇੱਕ ਥੱਲੋਂ ਚਿੱਟੇ ਪਲਵਾ ਲਏ ਤੇ ਇੱਥੇ ਧਰੀ ਬੈਠੇ ਨੇ ਮਿੱਤਰੋ ਆਂਡੇ ਆਹ ਖੁੱਡੇ ਤੇ, ਤੇ ਧਰਦੀ ਆਂਡੇ ਤੇ ਤਾਂ ਦੋਨੇ ਬੱਚੇ ਚੱਕ ਲਏ, ਉਹਨਾਂ ਦੇ ਹੋਈਆਂ ਪਈਆਂ ਨੇ ਫੁੰਸੀਆਂ, ਤੇ ਚੱਕ ਕੇ ਤੁਹਾਨੂੰ ਦਿਖਾਉਣੇ ਆ ਮਿੱਤਰੋ। ਤੇ ਲਓ ਮਿੱਤਰੋ, ਦੋਨੇ ਆਂਡੇ ਤੇ ਬਦਲ, ਉਥੇ ਚੜਨਾ ਮਿੱਤਰੋ ਬਾਹਲਾ ਔਖਾ, ਤਾਂ ਕਰਕੇ ਬਦਲਤੇ ਆਂਡੇ। ਤੇ ਲਓ ਮਿੱਤਰੋ, ਅੱਜ ਆਪਾਂ ਇਹਨਾਂ ਦੇ ਲਾਵਾਂਗੇ ਆਹ ਦਵਾਈ। ਇਹ ਫੁੰਸੀਆਂ ਵਾਸਤੇ ਦਵਾਈ ਮਿੱਤਰੋ ਪੂਰੀ ਵਧੀਆ। ਸਾਰੀਆਂ ਦਵਾਈਆਂ ਆਪਾਂ ਵਰਤ ਕੇ ਦੇਖੀਆਂ, ਕੋਈ ਕੰਮ ਨਹੀਂ ਕਰਦੀਆਂ। ਇਹਨਾਂ ਫੁੰਸੀਆਂ ਜੇ ਸ਼ੁਰੂ ਸ਼ੁਰੂ ਹੋਣ ਦੀਆਂ ਨੇ, ਥੋੜ੍ਹੀਆਂ ਫੁੰਸੀਆਂ ਨੇ ਤਾਂ ਲੋਟ ਹੋ ਜਾਣਗੀਆਂ, ਬਾਹਲੀਆਂ ਫੁੰਸੀਆਂ ਦਾ ਕੋਈ ਇਲਾਜ ਨਹੀਂ। ਆਹ ਸਾਰਿਆਂ ਨਾਲੋਂ ਪਹਿਲਾਂ ਆਪਾਂ ਲੈਣੀ ਆ ਮਿੱਤਰੋ ਪਟਾਸ। ਇਹ ਮੇਰੇ ਹਿਸਾਬ ਨਾਲ ਮਿੱਤਰੋ ਹੈਗੀ ਹੈਗੀ ਦਸ ਕੁ ਰੁਪਿਆਂ ਦੀ ਹੈ, ਦਸ ਪੰਦਰਾਂ ਰੁਪਏ ਦੀ। ਤੇ ਆਹ ਲਿਆਉਣੀ ਆਪਾਂ ਨੂੰ ਤਾਂ ਪਹਿਲਾਂ ਦੀ ਪਿਛਲੇ ਸਾਲ ਵਾਲੀ ਪਈ ਹੈਗੀ। ਤੇ ਆਹ ਹਾਈਡਰੋਜਨ ਲਿਆਇਓ ਮਿੱਤਰੋ, ਤੇ ਇੱਕ ਲਿਆਇਓ ਢੱਕਣ। ਆਹ ਢੱਕਣ 'ਚ ਆਪਾਂ ਪਹਿਲਾਂ ਹੁਣ, ਤੇ ਲਓ ਮਿੱਤਰੋ, ਆਪਣੇ ਆਹ ਬੱਚੇ ਨੇ ਜਿਹੜੇ ਹੁਣ ਨਿਕਲੇ ਨੇ, ਇਹ ਦੋ ਨਿਕਲੇ ਨੇ ਆਹ ਵਾਲੇ ਗੋਲਿਆਂ ਥੱਲੋਂ ਮਿੱਤਰੋ, ਇੱਥੇ ਹੁੰਦੇ ਜਿਹੜੇ ਲਾਲ ਡੱਬੇ। ਗੋਲਿਆਂ ਨੇ ਫਿਰ ਦੁਬਾਰੇ ਧਰ ਲਏ ਆਂਡੇ, ਇਹਨਾਂ ਥੱਲੇ ਬਦਲਾਂਗੇ ਆਂਡੇ। ਇਹ ਦੋ ਤਾਂ ਹੈਗੇ ਨੇ ਮਿੱਤਰੋ ਉਹ ਦੋਨੇ। ਤੇ ਆਹ ਬੱਚਾ ਉੱਡਣੇ ਨੇ ਆਪਣੇ ਨੇ ਕੱਢਿਆ ਹੈਗਾ, ਜਿਹਦੇ ਅੱਜ ਆਂਡੇ ਵੱਲੇ ਆ, ਇਹਦੇ ਇਹਦੇ ਭਰਾ ਦੇ, ਜਿਹੜੇ ਆਪਣੇ ਕਬੂਤਰੀ ਖੱਟੀਆਂ ਦੀ ਉੱਡਦੀ ਆ, ਆਹ ਉਹਦਾ ਭਰਾ ਹੈਗਾ ਮਿੱਤਰੋ। ਆਹ ਆਹ ਖੁੱਡੇ 'ਚ ਨਿਕਲੇ ਸੀ ਦੋ ਬੱਚੇ, ਉਹਨਾਂ 'ਚ ਇੱਕ ਮਰ ਗਿਆ, ਇੱਕ ਇਹ ਰਹਿ ਗਿਆ ਮਿੱਤਰੋ, ਮਿੱਕੀ ਵਾਲੇ ਕਬੂਤਰ ਦਾ, ਮਿੱਕੀ ਬਾਈ ਵਾਲੇ ਕਬੂਤਰ ਦਾ। ਇਹ ਦੇਖੋ ਫੁੰਸੀਆਂ ਫਾਂਸੀਆਂ ਤੇ ਫੁੱਲ ਹੋਈਆਂ ਪਈਆਂ ਕਿਰਾਂ। ਦੋ ਬੱਚੇ ਆਹ ਜਿਹੜੇ ਉਹ ਖੁੱਡੇ ਉੱਤੇ ਲਾਹੇ ਨੇ ਮਿੱਤਰੋ ਹੁਣ, ਜਿੱਥੇ ਆਪਾਂ ਹੁਣ ਆਂਡੇ ਬਦਲੇ ਨੇ ਅੱਜ। ਆਹ ਬੱਚਾ ਬਹੁਤ ਸੋਹਣਾ ਮਿੱਤਰੋ ਉੱਡੂਗਾ ਆਹ ਬੱਚਾ।
ਬਾਕੀ ਆਹ ਬੱਚਾ ਇੱਕ ਇਹਦਾ ਭਾਈ, ਇਹਦੇ ਫੁੰਸੀਆਂ ਦੇਖੋ ਮਿੱਤਰੋ, ਹਜੇ ਸ਼ੁਰੂਆਤ ਆ ਗਈ ਹੁਣੀ, ਇਹਨਾਂ ਦਾ ਇੰਤਜ਼ਾਮ ਹੋ ਜੇ ਤਾਂ ਲੋਟ ਹੈ। ਕੇਰਾਂ ਫੁੰਸੀਆਂ ਪੱਟ ਦਿਆ ਕਰੋ ਮਿੱਤਰੋ, ਪੱਟ ਕੇ ਖੂਨ ਰੋਕ ਕੇ ਉੱਤੇ ਫੇਰ ਦਵਾਈ ਲੱਗੂਗੀ ਉਹ। ਬਾਕੀ ਤੁਹਾਨੂੰ ਦਵਾਈ ਤਿਆਰ ਕਰਕੇ ਦਿਖਾਉਣੀ, ਇੱਕ ਮਿੰਟ। ਆਹ ਡੱਬੀ ਚੋਂ ਮਿੱਤਰੋ ਆਪਾਂ ਇੰਨੀ ਕੁ ਦਵਾਈ ਪਾ ਲਈ, ਇੰਨਾ ਕੁ ਪਟਾ ਪਟਾਸ ਪਾ ਲਿਆ ਇਹ 'ਚ, ਤੇ ਹੁਣ ਇਹ 'ਚ ਆਪਾਂ ਪਾਵਾਂਗੇ ਹਾਈਡਰੋਜਨ ਮਿੱਤਰੋ। ਤੇ ਲੋ ਮਿੱਤਰੋ, ਹਾਈਡਰੋਜਨ ਲਈ ਆਪਾਂ ਖੋਲ ਥੋੜ੍ਹਾ ਜਿਹਾ ਮੂੰਹ ਪਰੇ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਆ ਦੇਖੋ ਮਿੱਤਰੋ ਕਿ ਰਿਐਕਸ਼ਨ ਜੀ ਹੁੰਦੀ ਹੈਗੀ, ਤੇ ਥੋੜ੍ਹਾ ਠੰਡਾ ਹੋ ਜਾਇਆ ਕਰਨ ਦੇ, ਬਸ ਇੰਨਾ ਕੁ ਪਾਵਾਂਗੇ ਮਿੱਤਰੋ ਥੋੜ੍ਹਾ ਜਿਹਾ, ਤੇ ਢੱਕਣ ਵਾਪਸ ਲਾ ਦਿੰਨੇ ਆ। ਤੇ ਆ ਬਣ ਗਿਆ ਮਿੱਤਰੋ ਆਪਣੀ ਦਵਾਈ। ਹੁਣ ਇਹ ਲਾਵਾਂਗੇ ਆਪਾਂ ਆਪਣੇ ਬੱਚਿਆਂ ਦੇ, ਬਾਕੀ ਤੁਹਾਨੂੰ ਲਾ ਕੇ ਦਿਖਾਉਣੇ ਆ ਮਿੱਤਰੋ। ਕੇਰਾ ਮਿੱਤਰੋ ਨੂੰ ਠੰਡਾ ਹੋ ਜਾਣ ਦਿਆ ਕਰੋ। ਫਿਰ ਆਪਾਂ ਹੁਣ ਦੇਖੋ ਜਿਵੇਂ ਬੱਚੇ ਦੀਆਂ ਫੁੰਸੀਆਂ ਪੱਟ ਰੱਖੀਆਂ ਨੇ, ਜ਼ਿਆਦਾਤਰ ਜਿਨ੍ਹਾਂ ਦੇ ਹੈਗੀਆਂ ਨੇ, ਉਹ ਪੱਟ ਕੇ ਆਪਾਂ ਉੱਤੇ ਪੱਟ ਕੇ ਫੇਰ ਦਵਾਈ ਲਾਉਣੀ ਆ ਮਿੱਤਰੋ। ਬਾਕੀ ਤੁਹਾਨੂੰ ਦਵਾਈ ਲਾ ਕੇ ਫੇਰ ਮਿਲਦੇ ਆ ਮਿੱਤਰੋ। ਤੇ ਆ ਲਓ ਮਿੱਤਰੋ, ਹੁਣ ਆਪਾਂ ਲੈ ਲਿਆ ਇੱਕ ਰੂੰ ਵਾਲਾ, ਦਿਖੀ ਜਾਂਦਾ ਓਏ, ਫੰਬਾ, ਤੇ ਇਹਨੂੰ ਐ ਦਿਖਾ ਇੱਧਰ। ਇਹਨੂੰ ਇਹ ਚ ਮਿੱਤਰੋ ਡਬੋ ਕੇ ਤੇ ਇਹਨੂੰ ਇਹ ਤੇ ਲਾ ਕੇ, ਆ ਦੇਖੋ ਫੁੰਸੀ ਤੇ ਮਿੱਤਰੋ ਐਂ ਕਰਕੇ ਐਂ ਲਾ ਦਾਂਗੇ। ਇਹ ਫੁੰਸੀ ਮਿੱਤਰੋ ਇੱਥੇ ਹੀ ਮੱਚ ਜੂਗੀ। ਬਾਕੀ ਹੁਣ ਇਹਦਾ ਰਿਜ਼ਲਟ ਦਿਖਾਵਾਂਗੇ ਕਿਵੇਂ ਆ। ਜਿੱਥੇ ਜਿੱਥੇ ਫੁੰਸੀ ਇਹਦੇ, ਨਾ ਤਾਂ ਮਿੱਤਰੋ ਅੱਖ 'ਚ ਪੈਣ ਦੇਣੀ ਇਹ, ਨਾ ਮੂੰਹ 'ਚ ਪੈਣ ਦੇਣੀ ਹੈ, ਕਿਉਂਕਿ ਇਹ ਬਹੁਤ ਖਤਰਨਾਕ ਚੀਜ਼ ਆ ਬਈ। ਤੇ ਆ ਦੇਖੋ ਲੱਗ ਗਈ ਇਹਦੇ ਦਵਾਈ। ਹੋਰ ਵੀ ਇਹ ਦੇਖਦੇ ਕਿੱਥੇ ਫੁੰਸੀ ਹੈਗੀ ਕਿੱਥੇ ਨਹੀਂ। ਜਿਹੜੀ ਅੱਖ ਉੱਤੇ ਆ ਮਿੱਤਰੋ, ਇਹ ਤੇ ਐਂ ਹੱਥ ਰੱਖ ਕੇ, ਇਹਨੂੰ ਐਂ ਰੱਖ ਕੇ ਹੱਥ ਤੇ ਇਹਨੂੰ ਅੱਖ ਵਾਲੀ ਤੇ ਵੀ ਲਾਤੀ ਮਿੱਤਰੋ ਇਹਦੇ। ਆ ਦੇਖੋ, ਅੱਖ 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 'ਚ ਪੈਣ ਦਾ ਪੂਰਾ ਪੂਰਾ ਬਚਾਅ ਰੱਖਣਾ। ਇਹਦੇ ਲੱਗ ਗਈ ਮਿੱਤਰੋ ਦਵਾਈ, ਹੁਣ ਤੁਹਾਨੂੰ ਲਾ ਕੇ ਦਿਖਾਉਣੇ ਆ ਇੱਕ ਅੱਧੇ ਬੱਚੇ ਦੇ ਹੋਰ। ਤੇ ਲਓ ਮਿੱਤਰੋ, ਇੱਕ ਬੱਚੇ ਦੇ ਹੋਰ ਦਿੱਤੀ ਦਵਾਈ ਆਪਾਂ ਲਾ। ਇਹਦੇ ਪੈਰਾਂ ਤੇ ਪੈਰਾਂ ਤੇ ਵੀ ਫੁੰਸੀਆਂ ਸੀ ਮਿੱਤਰੋ। ਬਾਕੀ ਆ ਦੇਖੋ ਨੋਕ ਨੂਕ ਤੇ ਸਾਈਡ ਤੇ ਸਾਰੇ ਕਿਤੇ ਲਾਤੀ ਦਵਾਈ। ਦੋ ਦਿਨਾਂ ਨੂੰ ਦੇਖੋ ਬਾਬੇ ਰਿਜ਼ਲਟ ਇਹਦਾ, ਫੁੰਸੀਆਂ ਮਚਾ ਹੀ ਦਿੰਦਾ, ਮੁੜ ਕੇ ਫੁੰਸੀਆਂ ਨਹੀਂ ਹੁੰਦੀਆਂ। ਸਾਰਿਆਂ ਲਾ ਕੇ ਤੁਹਾਨੂੰ ਮਿਲਦੇ ਆ ਮਿੱਤਰੋ ਵੀਰਾ ਛੇਤੀ। ਤੇ ਲੋ ਮਿੱਤਰੋ, ਪੰਜੇ ਬੱਚਿਆਂ ਦੇ ਆਪਾਂ ਛੀਏ ਬੱਚਿਆਂ ਦਿੱਤੀ ਦਵਾਈ ਆਪਾਂ ਲਾ, ਸਾਰੀਆਂ ਫੁੰਸੀਆਂ ਫੰਸੀਆਂ ਕਰਤੀਆਂ ਮਿੱਤਰੋ ਕਵਰ। ਤੇ ਹੁਣ ਕਰਦੇ ਮਿੱਤਰੋ ਪਿੰਜਰਾ ਬੰਦ, ਇਹਨਾਂ ਨੂੰ ਬੈਠਣ ਦਾਂਗੇ ਧੁੱਪੇ ਪੰਜ ਸੱਤ ਮਿੰਟ, ਤੇ ਇਹਨਾਂ ਨੂੰ ਛੱਡ ਦਈਏ ਇਹਨਾਂ ਦੇ ਇਹਨਾਂ ਦੇ ਆਲਣੇ 'ਚ ਮਿੱਤਰੋ। ਤੇ ਜਰੂਰ ਦੱਸੋ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ। ਇਹ ਹੈਗਾ ਮਿੱਤਰੋ ਫੁੰਸੀਆਂ ਦਾ ਪੂਰਾ ਪੱਕਾ ਇਲਾਜ।